ਗੁਰਾਇਆ ਨਗਰ ਕੌਂਸਲਰ ਦੇ ਪ੍ਰਧਾਨ ਵੱਲੋਂ ਮੋਟਰਸਾਈਕਲ ਸਵਾਰ ਵਿਅਕਤੀ ਦੀ ਜਾਨ ਬਚਾਉਂਦੇ ਬਚਾਉਂਦੇ ਗੱਡੀ ਦਰਖਤ ਵਿੱਚ ਜਾ ਟਕਰਾਈ। ਬਲੈਰੋ ਗੱਡੀ ਦੀ ਹੋਈ ਦਰਖਤ ਨਾਲ ਜ਼ਬਰਦਸਤ ਟੱਕਰ। ਅੱਜ ਹਾਈਵੇ ਨਜ਼ਦੀਕ ਪਿੰਡ ਮਾਹਲ ਗੇਟ ਕੋਲ ਹਾਦਸਾ ਵਾਪਰਿਆ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਦੇਵ ਕੰਟੀਨ ਵਾਲੇ ਨੇ ਦੱਸਿਆ ਕਿ ਅਸੀਂ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਤੇ ਆਉਂਦੇ ਹਾਂ ਅਤੇ ਦੇਖਿਆ ਕਿ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਮਾਹਲ ਗੇਟ ਦੇ ਅੰਦਰੋਂ ਤੇਜ਼ ਰਫ਼ਤਾਰ ਤੇ ਆ ਰਿਹਾ ਸੀ, ਜਿਸ ਦੇ ਕੰਨ ਨੂੰ ਮੋਬਾਈਲ ਲੱਗਾ ਹੋਇਆ ਸੀ ਅਤੇ ਦੂਜੇ ਪਾਸੇ ਲਿੰਕ ਰੋਡ ਤੇ ਫਗਵਾੜਾ ਤੋਂ ਗੁਰਾਇਆ ਵੱਲ ਨੂੰ PB 07 L 0451 ਆ ਰਹੀ ਸੀ ਅਤੇ ਬਲੈਰੋ ਗੱਡੀ ਨੂੰ ਕੰਟਰੋਲ ਵਿੱਚ ਕਰਦੇ ਕਰਦੇ ਤੇ ਮੋਟਰਸਾਈਕਲ ਸਵਾਰ ਵਿਅਕਤੀ ਦੀ ਜਾਨ ਬਚਾਉਣ ਦੇ ਦਰਖਤ ਨਾਲ ਜਾ ਟਕਰਾਈ ਅਤੇ ਉਹਨਾਂ ਦੇ ਦੱਸਣ ਮੁਤਾਬਿਕ ਬਲੈਰੋ ਗੱਡੀ ਸਵਾਰ ਗੁਰਾਇਆ ਸ਼ਹਿਰ ਦੇ ਨਗਰ ਕੌਂਸਲਰ ਪ੍ਰਧਾਨ ਹਰਮੇਸ਼ ਲਾਲ ਮੇਸ਼ੀ ਦੱਸਿਆ ਜਾ ਰਿਹਾ ਹੈ ਅਤੇ ਦੂਜੇ ਪਾਸੇ ਮੌਕੇ ਤੋਂ ਮੋਟਰਸਾਈਕਲ ਸਵਾਰ ਵਿਅਕਤੀ ਫਰਾਰ ਹੋ ਗਿਆ। ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੁੰਡਾ ਹੁੰਦਾ ਸੀਗਾ।
ਆ ਜਰਾ ਇੱਥੇ ਨੂੰ।
ਬਚਾਅ ਹੋ ਗਿਆ, ਬਚਾਅ ਹੋ ਗਿਆ।
ਸਾਈਡ ਤੇ। ਆਹੋ ਆਹੋ ਆਹੋ।
ਤੇ ਆਇਆ।
ਫੜਿਓ ਯਾਰ ਗਲਾਸ।
ਮੇਰਾ ਨਾਮ ਦੇਵ ਸਿੰਘ ਹੈ ਔਰ ਇਹ ਦੁਕਾਨ ਸਾਡੀ ਹੈ, ਕੰਟੀਨ ਹੈ ਆਪਣੀ, ਦੇਵ ਕੰਟੀਨ, ਮਾਹਲਾਂ ਸਕੂਲ ਦੇ ਵਿੱਚ। ਤੇ ਇਹ ਥੋੜੀ ਦੇਰ ਪਹਿਲਾਂ ਇਹ ਹੋਇਆ ਵੀ ਮਾਹਲਾਂ ਤੋਂ ਇੱਕ ਮੁੰਡਾ ਆਉਂਦਾ ਸੀਗਾ, ਕੰਨਾਂ ਤੇ ਮੋਬਾਈਲ ਲਾਇਆ ਸੀਗਾ, ਮੋਟਰਸਾਈਕਲ ਤੇ ਆਉਂਦਾ ਸੀ ਬਹੁਤ ਫਾਸਟ। ਤੇ ਉਹ ਇਧਰੋਂ ਜਦੋਂ ਲੰਘਿਆ ਤਾਂ ਉਧਰੋਂ ਪਿੱਛੋਂ ਬਲੈਰੋ ਗੱਡੀ ਆਈ ਤੇ ਉਹ ਗੱਡੀ ਵਾਲੇ ਜਿਹੜੇ ਸੀਗੇ ਉਹ ਤਾਂ ਆਪਣੇ ਸਹੀ ਆ ਰਹੇ ਸੀਗੇ, ਪਤਾ ਨਹੀਂ ਉਹਨੂੰ ਬਚਾਉਂਦੇ ਬਚਾਉਂਦੇ ਉਹਨਾਂ ਨੇ ਗੱਡੀ ਇੱਧਰ ਕੰਟੀਨ ਦੇ ਉੱਪਰ ਬਾਹਰ ਚਾੜਤੀ, ਸਕੂਲ ਦੇ ਬਾਹਰ। ਤੇ ਉੱਥੇ ਸਾਡਾ ਮੋਟਰਸਾਈਕਲ ਵੀ ਸੀ ਖੜਾ, ਮੋਟਰਸਾਈਕਲ ਦੇ ਉੱਪਰ ਵੀ ਗੱਡੀ ਚੜ੍ਹ ਗਈ, ਉਹ ਵੀ ਟੁੱਟ ਭੰਨ ਹੋ ਗਿਆ। ਤੇ ਬਾਅਦ 'ਚ ਜਦੋਂ ਅਸੀਂ ਆਏ ਤਾਂ ਸਾਨੂੰ ਪਤਾ ਲੱਗਿਆ ਕਿ ਉਹ ਆਪਣੇ ਗੁਰਾਇਆਂ ਦੇ ਪ੍ਰਧਾਨ ਸੀਗੇ ਹਰਮੇਸ਼ ਲਾਲ ਮੇਸੀ, ਤੇ ਬਾਅਦ ਚ ਫਿਰ ਉਹਨਾਂ ਦੀ ਵੀ ਥੋੜੀ ਬਹੁਤ ਮਾੜੀ ਮੋਟੀ ਸੱਟ ਲੱਗੀ ਹੈ ਤੇ ਬਚਾਅ ਹੋ ਗਿਆ ਸੀ। ਇਹ ਕਹਿੰਦੇ ਵੀ ਚਲੋ ਹਰੇਕ ਨੂੰ ਹਰੇਕ ਦਾ ਬਚਾਅ ਕਰਨਾ ਚਾਹੀਦਾ, ਪਰੰਤੂ ਇਹ ਹੋਇਆ ਬਹੁਤ ਜ਼ਿਆਦਾ ਗਲਤ ਹੈ ਵੀ ਉਹਨਾਂ ਦਾ ਬਚਾਅ ਹੋ ਗਿਆ ਤਾਂ ਅਸੀਂ ਵੀ ਸਾਰੇ ਮਤਲਬ ਹੁਣ ਗੱਡੀ ਕੱਢ ਲਈ, ਹੁਣ ਗੱਡੀ ਵਰਕਸ਼ਾਪ ਭੇਜਤੀ। ਨੂੰ ਤਾਂ ਹਜੇ ਕੋਈ ਨਹੀਂ, ਐਮਸੀ ਆਏ ਸੀ ਦੋ ਤਿੰਨ, ਆਪਣੇ ਰਾਜੂ ਭਾਜੀ ਵੀ ਇੱਕ ਦੋ ਹੋਰ ਆਏ ਸੀਗੇ, ਤਾਂ ਉਹਨਾਂ ਨੂੰ ਲੈ ਗਏ ਤੇ ਪੱਟੀ ਪੁੱਟੀ ਕਰਾਉਣ ਲੈ ਗਏ ਜਾਂ ਕਿੱਥੇ ਲੈ ਗਏ ਹੋਣੇ, ਤਾਂ ਬਾਕੀ ਅਜੇ ਪ੍ਰਸ਼ਾਸਨ ਨੂੰ ਕੋਈ ਸ਼ਿਕਾਇਤ ਨਹੀਂ ਭੇਜੀ। ਇਹ ਆ ਰਹੀ ਸੀ ਫਗਵਾੜੇ ਵਾਲੇ ਪਾਸੇ ਤੋਂ ਆ ਰਹੀ ਸੀ ਤੇ ਗੁਰਾਇਆਂ ਨੂੰ ਜਾ ਰਹੀ ਸੀਗੀ। ਤੇ ਬਸ ਹੋਰ ਤਾਂ ਮਤਲਬ ਹੁਣ ਲੈ ਕੇ ਗਏ ਆ, ਹੁਣ ਬਾਕੀ ਤਾਂ ਹੋਰ ਕੁਝ ਨਹੀਂ ਹੈਗਾ। ਬਾਕੀ ਬਚਾਅ ਹੋ ਗਿਆ ਸਾਰਿਆਂ ਦਾ। ਜੇ ਕਿਸੇ ਦੁਕਾਨਾਂ ਦੇ ਉੱਪਰ ਚੜ ਜਾਂਦੀ ਤਾਂ ਫੇਰ ਕੰਮ ਮਾਨੀ ਤਾਂ ਕੋਈ ਨਹੀਂ ਹੋਇਆ, ਬਸ ਮੋਟਰਸਾਈਕਲ ਵਿੱਚ ਆ ਗਿਆ ਸੀ ਤਾਂ ਉਹਨਾਂ ਦਾ ਵੀ ਬਚਾਅ ਹੋ ਗਿਆ ਜਿਹੜੇ ਚਲਾ ਰਹੇ ਸੀਗੇ ਐਮਸੀ ਸਾਹਿਬ, ਤਾਂ ਉਹ ਵੀ ਚਲੋ ਵਧੀਆ ਹੋਇਆ ਬਚਾਅ। ਨਿਕਲ ਗਿਆ ਮੁੰਡਾ, ਉਹ ਪਤਾ ਨਹੀਂ ਕੌਣ ਸੀਗਾ ਇੰਨਾ, ਉਹ ਵੀ ਕਹਿੰਦੇ ਵੀ ਪਛਾਣ ਨਹੀਂ ਹੋਇਆ ਕੌਣ ਸੀ। ਉਹਨੂੰ ਬਚਾਉਂਦੇ ਬਚਾਉਂਦੇ ਗੱਡੀ ਇੱਧਰ ਸਾਡੇ ਵਾਲੇ ਪਾਸੇ ਆ ਗਈ, ਉਹਨੂੰ ਬਚਾਉਣ ਦੇ ਕਾਰਨ।